ਲੱਗੇ ਹਾਂ ਗਾਜਰ, ਬੀਟਰੂਟ ਤੇ ਆਮਲਾ ਮਿਕਸ ਬਣਾਉਣ, ਮਤਲਬ ਕਿ ਜੂਸ। ਤੇ ਇਹ ਆਪਾਂ ਮਸ਼ੀਨ ਤੋਂ ਬਿਨਾਂ ਹੀ ਜੂਸ ਬਣਾਉਣਾ ਹੈ ਤੇ ਇਹਦੇ ਵਿੱਚ ਬਣ ਜਾਏਗਾ। ਤੇ ਜੇ ਤਾਂ ਕਿਸੇ ਸ਼ੂਗਰ ਵਾਲੇ ਨੇ ਆਪਾਂ ਪੀਣਾ ਆ ਤੇ ਆਪਾਂ ਵਿੱਚੋਂ ਚੀਨੀ ਸਕਿੱਪ ਕਰ ਸਕਦੇ ਹਾਂ, ਤੇ ਬਾਕੀ ਆਪਣੇ ਲਈ ਇੱਦਾਂ ਦਾ ਹੀ ਠੀਕ ਆ, ਆਪਾਂ ਨੂੰ ਚੀਨੀ ਪਾਉਣ ਦੀ ਲੋੜ ਨਹੀਂ, ਕਿਉਂਕਿ ਥੋੜ੍ਹੀ ਜਿਹੀ ਖਟਾਸ ਹੋਣੀ ਚਾਹੀਦੀ ਜਿਹਦੇ ਨਾਲ ਆਪਣੇ ਲੀਵਰ ਦੀ ਸਫਾਈ ਹੋਈ ਜਾਵੇ ਨਾਲ ਨਾਲ। ਤੇ ਇਹ ਤਿੰਨ ਚੀਜ਼ਾਂ ਦਾ ਜੂਸ। ਹੁਣ ਨਾ ਗਾਜਰ ਥੋੜ੍ਹੀ ਜਿਹੀ, ਜਿਵੇਂ ਪਹਿਲਾਂ ਬਹੁਤ ਜ਼ਿਆਦਾ ਸੋਹਣੀ ਗਾਜਰ ਆਉਂਦੀ ਸੀ, ਹੁਣ ਥੋੜ੍ਹੀ ਜਿਹੀ ਗਾਜਰ ਨਾ ਇਸ ਤਰ੍ਹਾਂ ਥੋੜ੍ਹਾ ਜਿਹਾ ਲਾਈਟ ਕਲਰ ਹੋ ਗਿਆ, ਪਰ ਕੋਈ ਨਾ, ਅਸਰ ਤਾਂ ਫਿਰ ਵੀ ਵਿੱਚ ਹੁੰਦਾ ਹੀ ਆ। ਤੇ ਸੋ ਆਪਾਂ ਇਹਦਾ ਲੱਗੇ ਹਾਂ ਜੂਸ ਬਣਾਉਣ ਤੇ ਆਪਾਂ ਕਰਦੇ ਹਾਂ ਜੂਸ ਦੀ ਤਿਆਰੀ। ਤੇ ਇੱਧਰ ਆਪਾਂ ਲੈ ਲਿਆ ਜਾਰ ਤੇ ਜੱਗ ਲੈ ਲਿਆ ਵਾ ਤੇ ਤਿਆਰੀ ਕਰਦੇ ਹਾਂ। ਇਹ ਬਹੁਤ ਹੀ ਸੋਹਣਾ ਜੂਸ ਤਿਆਰ ਹੋਊਗਾ। ਇਹਨੂੰ ਆਪਾਂ ਛਾਣਨੀ ਦੇ ਨਾਲ ਛਾਣ ਕੇ ਤੇ ਪਾ ਲਾਂਗੇ ਗਲਾਸਾਂ 'ਚ ਤੇ ਬਹੁਤ ਸੋਹਣਾ ਜੂਸ ਤਿਆਰ ਹੋ ਜੂਗਾ। ਤੇ ਆਪਣੀ ਸਿਹਤ ਲਈ ਬਹੁਤ ਹੀ ਵਧੀਆ ਹੈ। ਜਿੰਨੀ ਦੇਰ ਆਪਾਂ ਨੂੰ ਗਾਜਰ ਮਿਲਦੀ ਆ, ਉਨੀ ਦੇਰ ਆਪਾਂ ਨੂੰ ਇਹ ਬਣਾ ਕੇ ਪੀਂਦੇ ਰਹਿਣਾ ਚਾਹੀਦਾ ਹੈ, ਕਿਉਂਕਿ ਗਾਜਰ ਜਿਹੜੀ ਆ ਵਿਟਾਮਿਨ ਸੀ ਭਰਪੂਰ ਹੁੰਦੀ ਆ ਤੇ ਆਪਣੀ ਸਿਹਤ ਨੂੰ ਰੱਖਦੀ ਆ ਬਹੁਤ ਵਧੀਆ। ਸਬਜ਼ੀ ਦੇ ਰੂਪ 'ਚ ਤਾਂ ਆਪਾਂ ਵਰਤਦੇ ਹੀ ਹਾਂ। ਤੇ ਚੈੱਕ, ਤੇ ਇਹ ਮਿੰਟਾਂ 'ਚ ਬਣਨ ਵਾਲਾ, ਮਿੰਟਾਂ ਸਕਿੰਟਾਂ 'ਚ ਬਣਨ ਵਾਲਾ ਜੂਸ। ਇੱਧਰ ਆ ਗਈ ਛਾਨਣੀ, ਇੱਧਰ ਆ ਗਿਆ ਆਪਣਾ ਇਹ ਬਰਤਨ, ਤੇ ਇਹਨੂੰ ਆਪਾਂ ਪੁਣ ਲਾਂਗੇ ਤੇ ਪੁਣ ਕੇ ਕਰ ਦਾਂਗੇ ਸਰਵ। ਤੇ ਇਹ ਆਪਣੇ ਇਹਦੇ ਵਿੱਚ ਆਪਾਂ ਬਸ ਪੁਣ ਲੈਣਾ ਤੇ ਬਹੁਤ ਆਸਾਨੀ ਦੇ ਨਾਲ ਇਹਨੇ ਪੁਣਿਆ ਜਾਣਾ। ਤੇ ਸੋ ਅੱਗੇ ਆਪਾਂ ਸਰਵ ਕਰਦੇ ਹਾਂ ਬਣਾ ਕੇ। ਜੀ, ਇਹ ਜੂਸ ਆਪਣਾ ਹੋ ਗਿਆ ਤਿਆਰ। ਤੇ ਇੱਧਰ ਇਹ ਆਪਣਾ ਫੁੱਕਲ ਜਿਹਾ ਇਹਦਾ ਮਤਲਬ ਹੁੰਦਾ ਹੈ। ਸਰਦੀਆਂ ਦੇ ਵਿੱਚ ਤਾਂ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਪਾ ਕੇ ਤੇ ਇਹਨੂੰ ਮਤਲਬ ਇਹਦੀ ਇੱਕ ਮਠਿਆਈ ਵੀ ਤਿਆਰ ਕਰ ਸਕਦੇ ਆ, ਪੇੜੇ ਬਣਾ ਸਕਦੇ ਆ, ਪਰ ਹੁਣ ਜ਼ਰੂਰਤ ਨਹੀਂ ਹੁੰਦੀ। ਹੁਣ ਇਹ ਜਿਹੜਾ ਛਾਣ ਆਪਾਂ ਸੁੱਟ ਦਾਂਗੇ ਤੇ ਆਹ ਆਪਣਾ ਜੂਸ ਹੋ ਗਿਆ ਤਿਆਰ। ਤੇ ਆਹ ਦੇਖੋ, ਬਹੁਤ ਹੀ ਸੋਹਣਾ ਜੂਸ ਤਿਆਰ ਹੋਇਆ ਹੈ। ਜੂਸ ਦਾ ਕਲਰ ਦੇਖੋ, ਇਹ ਆਪਾਂ ਬਿਨਾਂ ਮਸ਼ੀਨ ਤੋਂ ਤਿਆਰ ਕੀਤਾ ਮਿੰਟਾਂ ਸਕਿੰਟਾਂ ਦੇ ਵਿੱਚ, ਤੇ ਬਹੁਤ ਸੋਹਣਾ ਕਲਰ, ਜਿਹੜਾ ਆਪਣੇ ਸਰੀਰ ਦੇ ਲਈ ਬਹੁਤ ਲਾਹੇਵੰਦ ਹੈ। ਤੇ ਆਪਾਂ ਨੂੰ ਬਣਾਉਣ ਵਿੱਚ ਆਲਸ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਕੰਮ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਸਿਹਤ ਦਾ ਖਿਆਲ ਵੀ ਰੱਖਣਾ ਚਾਹੀਦਾ। ਸੋ ਇਹਨਾਂ ਗੱਲਾਂ ਦਾ ਧਿਆਨ ਕਰਦੇ ਹੋਏ ਇਹ ਮਿੰਟਾਂ ਸਕਿੰਟਾਂ 'ਚ ਬਣਨ ਵਾਲਾ ਜੂਸ ਬਣਾਓ ਤੇ ਪੀਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ।